ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਇਹ ਆਪਣੀ 2025 ਦੀ ਪਹਿਲੀ ਵੀਡੀਓ ਆ। ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰੇ ਵੀਰ ਭੈਣਾਂ ਜਿਹੜੇ ਆਪਣੇ ਨਾਲ ਜੁੜੇ ਆ, ਉਹਨਾਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਬਾਕੀ ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਸਾਰੇ ਵੀਰ ਭੈਣਾਂ ਲਈ ਵਧੀਆ ਚੜ੍ਹੇ ਤੇ ਜਿਹੜੇ ਵੀਰ ਇੱਧਰ ਆ ਚੁੱਕੇ ਆ, ਜਿਨ੍ਹਾਂ ਦੇ ਹਜੇ ਕਿੱਟਾਂ ਜਮ੍ਹਾਂ ਨਹੀਂ ਹੋਈਆਂ ਜਾਂ ਕੰਮ ਨਹੀਂ ਮਿਲਿਆ, ਤੇ ਉਹਨਾਂ ਨੂੰ ਪਰਮਾਤਮਾ ਕਰੇ ਇਹ ਨਵਾਂ ਸਾਲ ਉਹਨਾਂ ਲਈ ਵਧੀਆ ਚੜ੍ਹੇ, ਉਹਨਾਂ ਦੀਆਂ ਕਿੱਟਾਂ ਜਮ੍ਹਾਂ ਹੋ ਜਾਣ, ਪੇਪਰ ਬਣ ਜਾਣ ਤੇ ਉਹਨਾਂ ਨੂੰ ਕੰਮ ਮਿਲ ਜੇ। ਹਾਂਜੀ, ਬਾਕੀ ਆਪਣੀ ਇਹ ਵੀਡੀਓ ਜਿਹੜੇ ਵੀ ਇਟਲੀ ਆ ਚੁੱਕੇ ਆ ਜਾਂ ਆਉਣਾ ਚਾਹੁੰਦੇ ਆ ਤੇ ਜਿਨ੍ਹਾਂ ਨੇ ਜਾਂ ਫਿਰ ਫਾਈਲਾਂ ਤਿਆਰ ਕਰਵਾਈਆਂ ਵਾ ਤੇ ਹੁਣ ਆਉਣਾ ਵਾ ਤੇ ਜਾਂ ਜਿਹੜੇ ਆਉਣ ਬਾਰੇ ਸੋਚਦੇ ਆ, ਉਹਨਾਂ ਲਈ ਹੁੰਦੀ ਆ। ਆਪਾਂ ਇਟਲੀ ਦੇ ਪੇਪਰਾਂ ਬਾਰੇ ਜਾਂ ਜਿਹੜੇ ਇੱਥੇ ਆ ਚੁੱਕੇ ਆ, ਉਹਨਾਂ ਨੂੰ ਕਿਵੇਂ ਪ੍ਰੋਸੈਸ ਹੁੰਦਾ ਅੱਗੇ, ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਜਿਹੜੇ ਆਪਣੇ ਨਾਲ ਨਵੇਂ ਵੀਰ ਭੈਣ ਜੁੜੇ ਹੁੰਦੇ ਆ, ਉਹਨਾਂ ਨੂੰ ਜਿਨ੍ਹਾਂ ਦਾ ਨਹੀਂ ਪਤਾ ਤੇ ਉਹ ਵੀ ਆਪਾਂ ਫਿਰ ਨਾਲ ਦੀ ਨਾਲ ਜਿਹੜੀ ਆਪਣੀ ਗੱਲ ਪਿੱਛੇ ਕੀਤੀਆਂ ਹੁੰਦੀਆਂ ਪੁੱਛਦੇ, ਉਹ ਆਪਾਂ ਫਿਰ ਤਾਂ ਦੂਹਰੀ ਵਾਰ ਰਿਪੀਟ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਸਭ ਪਤਾ ਲੱਗ ਜੇ ਵੀ ਇੱਥੋਂ ਦਾ ਇਟਲੀ ਆਉਣ ਦਾ ਕੀ ਪ੍ਰੋਸੈਸ ਆ ਜਾਂ ਕਿਵੇਂ ਆ। ਜਿਵੇਂ ਕਿ ਹੁਣ ਅੱਜ ਕੱਲ੍ਹ ਕਾਫੀ ਕਮੈਂਟ ਆ ਰਹੇ ਆ ਤੇ ਵੀ ਇਟਲੀ ਆਉਣ ਬਾਰੇ ਵੀ ਸਾਨੂੰ ਦੱਸੋ। ਜਿਵੇਂ ਕੋਈ ਹੁਣ ਨਵੇਂ ਆਪਣੇ ਨਾਲ ਵੀਰ ਜੁੜਦੇ ਆ, ਦੇਖਦੇ ਆ ਵੀਡੀਓ ਜਾਂ ਆਪਣੇ ਬਲੌਗ ਵੀ ਪਾਏ ਹੁੰਦੇ ਆ, ਵੇਖਦੇ ਆ ਨਾ ਵੀ ਇਟਲੀ ਆਏ ਆ ਮਾਹੌਲ ਜਾਂ ਕਿੱਦਾਂ, ਤੇ ਉੱਧਰ ਭੈਣਾਂ ਵੀ ਕਮੈਂਟ ਕਰਦੀਆਂ ਵਾ ਵੀ ਕਿ ਇਟਲੀ ਆਉਣ ਦਾ ਕੀ ਪ੍ਰੋਸੈਸ ਆ, ਸਾਨੂੰ ਦੱਸੋ ਤੇ ਵੀ ਜਾਂ ਕਿਵੇਂ ਅਸੀਂ ਇਟਲੀ ਆ ਸਕਦੇ ਹਾਂ। ਜਾਂ ਹੁਣ ਕਈ ਵੀਰਾਂ ਦੇ ਕਮੈਂਟ, ਇੱਕ ਵੀਰ ਦਾ ਆਇਆ ਸੀਗਾ ਵੀ ਮੈਂ ਇਟਲੀ ਆਉਣਾ ਚਾਹੁੰਦਾ ਪਰ ਮੇਰਾ ਇੱਥੇ ਕੋਈ ਨਹੀਂ ਗਾ, ਵੀ ਮੈਂ ਕਿਵੇਂ ਆ ਸਕਦਾ ਵਾਂ। ਤੇ ਇੱਦਾਂ ਦੇ ਹੁਣ ਆਪਾਂ ਮੈਂ ਕਈ ਦਿਨ ਹੋ ਗਏ ਮੈਂ ਸੋਚਦੀ ਸੀ ਮੈਂ ਇਹਦੇ 'ਤੇ ਵੀਡੀਓ ਬਣਾਉਂਗੀ ਤੇ ਬਸ ਵੀ ਟਾਈਮ ਹੀ ਨਹੀਂ ਲੱਗਾ ਤੇ ਉਹਦੀ ਵਜ੍ਹਾ ਤੁਹਾਨੂੰ ਆਪਾਂ ਦੱਸਿਓ ਹੀ ਆ ਵੀ ਇੱਕ ਤਾਂ ਹੁਣ ਇੱਥੇ ਛੁੱਟੀਆਂ ਕਰਕੇ ਵੀ ਬੱਚੇ ਵੀ ਘਰੇ ਹੁੰਦੇ, ਹੁਣ 6 ਤਰੀਕ ਤੱਕ ਛੁੱਟੀਆਂ, ਤੇ ਬਾਕੀ ਕੰਮ ਵੀ ਰੈਸਟੋਰੈਂਟ 'ਤੇ ਜ਼ਿਆਦਾ ਹੁੰਦਾ ਵਾ ਕਿਉਂਕਿ ਇੰਨੀ ਦਿਨੀ ਇਹਨਾਂ ਦੇ ਤਿਉਹਾਰ ਆ ਜਿਹੜੇ ਫੇਸ 'ਤੇ ਚੱਲਦੇ ਆ। 6 ਤਰੀਕ ਨੂੰ ਬਸ ਲਾਸਟ ਆ, 7 ਤਰੀਕ ਨੂੰ ਸਕੂਲ, ਬਾਕੀ ਸਾਰੇ ਕੰਮ ਸਟਾਰਟ ਹੋ ਜਾਣਗੇ। ਜਿਹੜੇ ਵੀ ਕੰਮ ਆ ਸਰਕਾਰੀ ਇੱਥੋਂ ਦੇ ਜਾਂ ਕੋਈ ਵੀ ਪ੍ਰਾਈਵੇਟ ਆ, ਜਿਨ੍ਹਾਂ ਨੇ ਵੀ ਆਪਦੇ ਵੀਰਾਂ ਨੇ ਪਾਫਾ ਤੁਰੇ, ਬਾਕੀ ਡਾਕਖਾਨੇ ਵਾਲਾ ਸਾਰਾ ਪ੍ਰੋਸੈਸ ਆ ਜਿਹੜਾ ਪਹਿਲਾਂ ਦੀ ਤਰ੍ਹਾਂ ਫਿਰ ਉਹ ਉਸੇ ਤਰ੍ਹਾਂ ਚੱਲ ਪਊਗਾ, ਕੰਮ ਜਿਹੜੇ ਸ਼ੁਰੂ ਹੋ ਜਾਣਗੇ। ਤੇ ਉਹਦੀ ਵਜ੍ਹਾ ਦੇ ਕਰਕੇ ਵੀ ਮੇਰਾ ਵੀ ਟਾਈਮ ਲੱਗਦਾ ਗਾ, ਹੁਣ ਕੰਮ ਤੋਂ ਵੀ ਲੇਟ ਹੋ ਜਾਈਦਾ ਵਾ ਤੇ ਫਿਰ ਘਰੇ ਵੀ ਬੱਚੇ ਹੁੰਦੇ ਕਰਕੇ ਤੇ ਵੀਡੀਓ ਡੇਲੀ ਆਪਾਂ ਨਹੀਂ ਪਾ ਸਕਦੇ। ਹਾਂ, ਜੇ ਕੋਈ ਤੁਹਾਡੇ ਕਮੈਂਟਾਂ ਦੇ ਜਵਾਬ ਹੁੰਦੇ ਆ ਤੇ ਉਹ ਆਪਾਂ ਉਹਦਾ ਜ਼ਰੂਰ ਰਿਪਲਾਈ ਕਰਦੇ ਹਾਂ ਵੀ ਜੋ ਵੀਰ ਭੈਣ ਆਪਾਂ ਤੋਂ ਪੁੱਛਦੇ ਆ ਤੇ ਵੀ ਜਿਨ੍ਹਾਂ ਨੂੰ ਵੀ ਹਾਂਜੀ ਜਵਾਬ ਚਾਹੀਦਾ ਹੁੰਦਾ ਵਾ, ਤੇ ਜੇ ਕੋਈ ਜਾਣਕਾਰੀ ਵਾਲੀ ਹੁੰਦਾ ਉਹਦੀ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਕਮੈਂਟ ਸੀਗਾ ਵੀ ਇਟਲੀ ਆਉਣ ਦਾ ਵੀ ਪ੍ਰੋਸੈਸ ਦੱਸੋ ਵੀ ਅਸੀਂ ਇਟਲੀ ਕਿੱਦਾਂ ਆ ਸਕਦੇ ਹਾਂ। ਹਾਂਜੀ, ਇਟਲੀ ਆਉਣ ਦਾ ਪ੍ਰੋਸੈਸ ਤਾਂ ਇੱਦਾਂ ਹੀ ਆ ਵੀ ਜੇ ਇਟਲੀ ਜਿਵੇਂ ਜਿਵੇਂ ਜਦੋਂ ਹੁਣ ਇਟਲੀ ਇੱਥੇ ਡਕਲੇਤੋ ਫਲੂਸੀ ਆ ਜਿਹੜੀ ਖੁੱਲ੍ਹਦੀ ਆ, ਉਹ ਤਕਰੀਬਨ ਇਟਲੀ ਦੇ ਜਿਹੜੇ ਪੇਪਰ ਆ ਆਪਾਂ ਉਹ ਹਰ ਸਾਲ ਹੀ ਖੁੱਲ੍ਹਦੇ ਆ।
ਪਿੱਛੇ ਹਰ ਸਾਲ ਖੁੱਲ੍ਹਦੇ ਰਹੇ ਅਸੀਂ, ਕਿਉਂਕਿ ਇੱਕ ਇੱਕ ਸਾਲ ਦੇ ਖੋਲ੍ਹਦੇ ਸੀਗੇ। ਉਸ ਤੋਂ ਬਾਅਦ ਕਰੋਨਾ ਜਦੋਂ ਸੀਗਾ, ਉਸ ਟਾਈਮ ਸ਼ਾਇਦ ਇੱਕ ਸਾਲ ਇਹਨਾਂ ਨੇ ਪੇਪਰ ਨਹੀਂ ਖੋਲ੍ਹੇ। ਉਸ ਤੋਂ ਬਾਅਦ ਇਹਨਾਂ ਨੇ 3 ਸਾਲ, 2023, 24, 25 ਅਤੇ 3 ਸਾਲਾਂ ਲਈ ਪੇਪਰ ਖੋਲ੍ਹਤੇ ਸੀਗੇ। ਅਤੇ ਉਹਦਾ ਪ੍ਰੋਸੈਸ ਆਪਾਂ ਜਿਵੇਂ ਤੁਸੀਂ ਪੁੱਛਿਆ ਵੀ ਆਪਾਂ ਕਿਵੇਂ ਆ ਸਕਦੇ ਹਾਂ। ਹੁਣ ਜੇ ਕਿਸੇ ਵੀ ਵੀਰ ਭੈਣ ਨੇ ਜਿਵੇਂ ਇਟਲੀ ਆਉਣਾ, ਇਟਲੀ ਆਉਣ ਦਾ ਪ੍ਰੋਸੈਸ ਇਹ ਹੁੰਦਾ ਵੀ ਜਦੋਂ ਸਰਕਾਰ ਪੇਪਰ ਖੋਲ੍ਹਦੀ ਆ, ਉਸ ਟਾਈਮ ਇਹ ਕਲੈਕਟ ਡੇਟ ਦਿੰਦੇ ਆ। ਇਹਦੇ ਵਿੱਚ ਵੀ ਪੇਪਰ ਇਟਲੀ ਆਉਣ ਲਈ ਤਿੰਨ ਤਰ੍ਹਾਂ ਦੇ ਪੇਪਰ ਹੁੰਦੇ ਆ। ਇੱਕ ਤਾਂ 9 ਮਹੀਨੇ ਵਾਲੇ ਆਪਾਂ ਜਿਹਨੂੰ ਪੇਪਰ ਕਹਿ ਦਿੰਦੇ ਹਾਂ, ਉਹ ਪੇਪਰ ਹੁੰਦੇ ਜਿਹੜੇ ਸੀਜ਼ਨਲ ਪੇਪਰ ਹੁੰਦੇ ਆ, ਜਿਹਦੇ ਵਿੱਚ ਆਪਾਂ ਸੀਜ਼ਨਲ ਇੱਥੇ ਕੰਮ ਕਰਨ ਆਉਂਦੇ ਹਾਂ, ਜਿਵੇਂ ਕੋਈ ਖੇਤੀਬਾੜੀ ਦਾ, ਕੋਈ ਜਿਵੇਂ ਕੋਈ ਰੈਸਟੋਰੈਂਟ 'ਤੇ ਗਰਮੀਆਂ 'ਚ ਹੁੰਦੇ ਆ, ਬੀਚਾਂ 'ਤੇ ਰੈਸਟੋਰੈਂਟ ਹੁੰਦੇ ਆ, ਉਹ ਮਾਲਕ ਪੇਪਰ ਭਰਵਾ ਦਿੰਦੇ ਆ ਵੀ ਸਾਨੂੰ 5-6 ਮਹੀਨਿਆਂ ਲਈ ਬੰਦਾ ਚਾਹੀਦਾ ਵਾ, ਅਤੇ ਉਹ ਹੁੰਦਾ ਵਾ। ਅਤੇ ਜਾਂ ਕੋਈ ਖੇਤੀਬਾੜੀ ਵਾਲੇ ਜਿਸ ਹਿਸਾਬ ਨਾਲ ਵੀ ਕੋਈ ਆਹ ਖੇਤੀ ਦਾ ਟਾਈਮ, ਮਤਲਬ ਕੋਈ ਫਸਲ ਦਾ, ਕੋਈ ਫਰੂਟਾਂ ਦਾ ਕੋਈ ਟਾਈਮ ਹੁੰਦਾ ਵਾ, ਅਤੇ ਉਹ ਪੇਪਰ ਹੁੰਦੇ ਆ ਵੀ ਉਹ ਭਰਵਾ ਦਿੰਦੇ ਆ ਵੀ ਸਾਨੂੰ 6 ਮਹੀਨਿਆਂ ਲਈ, 5 ਮਹੀਨਿਆਂ ਲਈ, 4 ਮਹੀਨਿਆਂ ਲਈ ਸਾਨੂੰ ਬੰਦਾ ਚਾਹੀਦਾ ਵਾ, ਅਤੇ ਉਹ ਹੁੰਦੇ ਆ। ਬਾਕੀ ਦੂਜੇ ਪੇਪਰ ਹੁੰਦੇ ਆ ਜਿਹੜੇ, ਉਹ ਹੁੰਦੇ ਆ ਸਾਲ ਵਾਲੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਹੁੰਦੇ ਆ ਨੋਨ ਸੀਜ਼ਨਲ ਪੇਪਰ, ਵੀ ਜਿਹਦੇ 'ਤੇ ਆਪਾਂ ਆ ਜਾਂਦੇ ਹਾਂ ਅਤੇ ਪੱਕੇ ਤੌਰ 'ਤੇ ਆ ਜਾਂਦੇ ਹਾਂ। ਅਤੇ ਉਹ ਪੇਪਰਾਂ ਦੇ ਵਿੱਚ ਵੀ ਮਤਲਬ ਉਹ ਪੇਪਰ ਜਿਵੇਂ ਹੁੰਦੇ ਆ ਵੀ ਕੋਈ ਰੈਸਟੋਰੈਂਟ ਦੇ ਪੱਕੇ ਕੰਮ ਆ, ਜਿਵੇਂ ਜਿਹੜਾ ਵੀ ਮਤਲਬ ਰੈਸਟੋਰੈਂਟ ਖੁੱਲ੍ਹੇ ਆ ਜਾਂਦੇ, ਕੋਈ ਫੈਕਟਰੀਆਂ ਦੇ ਕੰਮ ਆ, ਕੋਈ ਰੈਸਟੋਰੈਂਟਾਂ ਦੇ ਪੱਕੇ ਕੰਮ ਆ, ਜਿਹੜੇ ਮਤਲਬ ਆਪਾਂ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਹਾਂ 12 ਮਹੀਨੇ 30 ਦਿਨ ਵੀ ਇਹ ਕੰਮ ਚੱਲਣਾ ਹੀ ਚੱਲਣਾ, ਬੰਦ ਨਹੀਂ ਹੋਣਾ ਗਾ, ਹੈ ਨਾ। ਫੈਕਟਰੀਆਂ ਦੇ ਕੰਮ ਹੁੰਦੇ ਆ, ਖੇਤੀਬਾੜੀਆਂ ਦੇ ਕੰਮ ਹੁੰਦੇ ਆ, ਕੋਈ ਹੋਰ ਜਿਵੇਂ ਆਪਾਂ ਕੋਈ ਮਿਸਤਰੀ ਦਾ ਕੰਮ ਹੁੰਦਾ, ਕੋਈ ਇੱਦਾਂ ਵੀ ਕੋਈ ਵੀ ਕੰਮ ਹੁੰਦੇ ਆ ਜਿਹੜੇ ਕਿ ਆਪਾਂ ਕਹਿ ਦਿੰਦੇ ਵੀ ਸਾਰੇ ਚੱਲਣੇ ਹੀ ਚੱਲਣੇ ਆ, ਹੈ ਨਾ। ਅਤੇ ਉਹ ਮਾਲਕ ਪੇਪਰ ਉਹਨਾਂ ਨੂੰ ਬੰਦਾ ਚਾਹੀਦਾ ਹੁੰਦਾ, ਉਹ ਮਾਲਕ ਪੇਪਰ ਭਰਵਾ ਦਿੰਦੇ ਆ ਵੀ ਸਾਨੂੰ ਬੰਦਾ ਚਾਹੀਦਾ ਵਾ, ਅਤੇ ਉਹ ਆਪਾਂ ਪੇਪਰ ਭਰਵਾ ਕੇ ਇੰਡੀਆ ਤੋਂ ਮਤਲਬ ਬੰਦਾ ਮੰਗਵਾਉਂਦੇ ਆ ਅਤੇ ਉਸ ਹਿਸਾਬ ਨਾਲ ਆਪਾਂ ਇੱਥੇ ਆ ਸਕਦੇ ਹਾਂ। ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ। ਅਤੇ ਤੀਜੇ ਪੇਪਰ ਹੁੰਦੇ ਆ ਜਿਹੜੇ ਡੋਮੈਸਟਿਕ ਪੇਪਰ ਹੁੰਦੇ ਆ, ਉਹ ਹੁੰਦੇ ਆ ਵੀ ਜਿਵੇਂ ਘਰ ਦੇ ਕੰਮਾਂ ਲਈ, ਇਹ ਵੀ ਪੱਕੇ ਪੇਪਰ ਹੀ ਹੁੰਦੇ ਆ, ਡੋਮੈਸਟਿਕ ਪੇਪਰ ਵੀ ਹੁੰਦੇ ਆ। ਜਿਵੇਂ ਹੁਣ ਘਰ ਦੇ ਕੰਮ ਲਈ ਜੇ ਕਿਸੇ ਨੂੰ ਹੁੰਦਾ ਵੀ ਲੋੜ ਵੀ ਸਾਨੂੰ ਘਰ ਦੇ ਕੰਮ ਵਾਸਤੇ ਵੀ, ਜਾਂ ਅਸੀਂ ਦੋਨੋਂ ਕੰਮ ਕਰਦੇ ਹਾਂ, ਜਾਂ ਇੱਥੋਂ ਦੇ ਇਟਲੀ 'ਚ ਜਿਹੜੇ ਰਹਿੰਦੇ ਆ ਨਾ, ਵੀ ਆਪਾਂ ਜ਼ਿਆਦਾ ਵੇਖਿਆ ਹੀ ਆ ਇੱਥੇ ਬਈ ਮਤਲਬ ਜਿਹੜੇ ਮਾਂ ਪਿਓ ਅਲੱਗ ਹੁੰਦੇ, ਬੱਚੇ ਆਪੋ ਆਪਣੇ ਅਲੱਗ ਕੰਮ ਕਰਦੇ ਆ, ਕੋਈ ਹੋਰ ਸ਼ਹਿਰ 'ਚ ਕੰਮ ਕਰਦਾ, ਅਤੇ ਉਹ ਜਿਹੜੇ ਬਿਰਧ ਹੁੰਦੇ ਆ ਨਾ, ਉਹਨਾਂ ਨੂੰ ਸਾਂਭਣ ਲਈ ਇਹਨਾਂ ਨੂੰ ਲੋੜ ਹੁੰਦੀ ਆ, ਅਤੇ ਉਹ ਇਹ ਪੇਪਰ ਮਤਲਬ ਆਪਾਂ ਭਰਾ ਸਕਦੇ ਹਾਂ ਕੰਮ ਕਰਨ ਵਾਸਤੇ, ਉਹਨੂੰ ਆਪਾਂ ਡੋਮੈਸਟਿਕ ਪੇਪਰ ਕਹਿ ਦਿੰਦੇ ਹਾਂ, ਜਿਹੜੇ ਘਰਾਂ ਦੇ ਕੰਮ ਹੁੰਦੇ ਆ। ਇਹ ਤਿੰਨ ਤਰ੍ਹਾਂ ਦੇ ਪੇਪਰ ਆ ਜਿਹੜੇ ਇਟਲੀ ਸਰਕਾਰ ਖੋਲ੍ਹਦੀ ਆ। ਇਹ ਪਹਿਲਾਂ ਇਹ ਮਤਲਬ ਪੇਪਰ ਇਹ ਜਦੋਂ ਖੋਲ੍ਹਦੇ ਆ, ਐਲਾਨ ਕਰ ਦਿੰਦੇ ਆ ਵੀ ਇੰਨੇ ਚਿਰ 'ਚ ਉਹ ਫਾਈਲਾਂ ਜਿਹੜੀਆਂ ਤਿਆਰ ਹੁੰਦੀਆਂ। ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਹੁੰਦਾ ਛਾਣਬੀਨ ਵਾਲਾ, ਅਤੇ ਉਹ ਤੋਂ ਬਾਅਦ ਜਿਹੜੀ ਕਲਿੱਕ ਡੇਟ ਜਿਹੜੇ ਤਿੰਨਾਂ 9 ਮਹੀਨੇ ਵਾਲੇ ਸੀਜ਼ਨਲ ਪੇਪਰ ਹੁੰਦੇ ਆ, ਜਿਹੜੇ 9 ਸਾਲ ਵਾਲੇ ਨੋਨ ਸੀਜ਼ਨ ਪੇਪਰ ਹੁੰਦੇ ਆ, ਅਤੇ ਬਾਕੀ ਜਿਹੜੇ ਡੋਮੈਸਟਿਕ ਪੇਪਰ ਹੁੰਦੇ ਆ, ਇਹਨਾਂ ਦੀ ਜਿਹੜੀ ਡੇਟ ਆ ਅਲੱਗ ਅਲੱਗ ਹੁੰਦੀ ਆ ਕਲਿੱਕ ਹੋਣ ਦੀ, ਵਿੱਚ 1, 2, 3 ਸੰਨ ਹੁੰਦੇ ਆ। ਅਤੇ ਉਹ ਜਿਵੇਂ ਹੁਣ ਪੇਪਰ 31 ਦਸੰਬਰ, 31 ਨਵੰਬਰ ਤੱਕ, 30 ਨਵੰਬਰ ਸੀ ਜਿਹੜੀ ਲਾਸਟ ਡੇਟ ਸੀਗੀ, ਸੋਰੀ ਜੀ, ਅਤੇ ਉਦੋਂ ਫਾਈਲਾਂ ਜਿਹੜੀਆਂ ਤਿਆਰ ਹੋ ਚੁੱਕੀਆਂ ਅਤੇ ਜਿਹੜੀ ਹੁਣ ਫਰਵਰੀ 'ਚ ਆ ਕੇ ਉਹ ਕਲਿੱਕ ਹੋਣੀ ਆ। ਅਤੇ ਉਹ ਮਤਲਬ ਆਹ ਜਿਹੜੇ ਵਿੱਚ ਇਹਨਾਂ ਨੇ ਛਾਣਬੀਨ ਵਿੱਚ ਕਰਨਗੇ, ਜੇ ਕੋਈ ਪੇਪਰ ਵੱਧ ਘੱਟ ਆ ਅਤੇ ਉਹ ਮੰਗਣਗੇ ਅਤੇ ਫਿਰ ਉਹ ਮਤਲਬ ਕਲਿੱਕ ਹੋਣਗੇ। ਅਤੇ ਕਲਿੱਕ ਹੋਣ ਤੋਂ ਬਾਅਦ ਜਿਹੜੇ 9 ਮਹੀਨੇ ਵਾਲੇ ਪੇਪਰ ਉਹ ਸਭ ਤੋਂ ਪਹਿਲਾਂ ਨਿਕਲਣੇ ਸਟਾਰਟ ਹੁੰਦੇ ਆ, ਕਿਉਂਕਿ ਉਹ ਸੀਜ਼ਨਲ ਪੇਪਰ ਹੁੰਦੇ ਆ ਅਤੇ ਉਹ ਮਤਲਬ ਬੰਦੇ ਦੀ ਲੋੜ ਹੁੰਦੀ ਆ, ਕਿਉਂਕਿ ਉਹ 9 ਮਹੀਨੇ ਵਾਲੇ ਹੁੰਦੇ ਆ, ਜਲਦੀ ਬੰਦੇ ਦੀ ਮੰਗ ਕੀਤੀ ਜਾਂਦੀ ਹੈ, ਇਸ ਕਰਕੇ ਉਹ ਜਲਦੀ ਕੱਢਣੇ ਸ਼ੁਰੂ ਹੋ ਜਾਂਦੇ ਆ। ਮਤਲਬ ਉਹ 30 ਦਿਨਾਂ, 30 ਕੁ ਦਿਨਾਂ, 30-40 ਦਿਨਾਂ ਦਾ ਟਾਈਮ ਹੁੰਦਾ, ਉਹਦੇ ਵਿੱਚ ਵਿੱਚ ਉਹ ਜਿਹੜੇ ਆ ਜਿਹਦੇ ਪੇਪਰ ਜਿਹੜੇ ਸਾਰਾ ਡਾਕੂਮੈਂਟ ਮਾਲਕ ਨੇ ਸਹੀ ਲਾਇਆ ਹੁੰਦਾ, ਉਹ ਨਿਕਲ ਜਾਂਦੇ ਆ। ਅਤੇ ਉਸ ਤੋਂ ਬਾਅਦ ਜਿਹੜੇ ਡੋਮੈਸਟਿਕ ਪੇਪਰ ਹੁੰਦੇ ਆ ਅਤੇ ਜਾਂ ਸਾਲ ਵਾਲੇ ਪੇਪਰ ਹੁੰਦੇ ਆ, ਇਹਨਾਂ ਨੂੰ ਤਾਂ ਕਈ ਵਾਰ ਹਾਂ ਜਲਦੀ ਵੀ ਨਿਕਲ ਜਾਂਦੇ ਅਤੇ ਕਈ ਵਾਰ ਇਹਨਾਂ ਦਾ ਟਾਈਮ ਸਾਲ ਸਾਲ ਵੀ ਲੱਗ ਹੀ ਜਾਂਦੇ ਆ ਵੀ ਨਿਕਲਦੇ ਆ। ਹਾਂਜੀ, ਜੇ ਹੁਣ ਆਪਾਂ ਪਿੱਛੇ ਗੱਲ ਕਰੀਏ ਪਿਛਲੇ ਸਾਲਾਂ ਦੀ, ਪਿਛਲੇ ਸਾਲਾਂ 'ਚ ਮਤਲਬ ਇਹ ਸਰਕਾਰ ਇੱਥੋਂ ਦੀ ਕੋਟਾ ਰੱਖਦੀ ਹੁੰਦੀ ਆ ਵੀ ਇੰਨੇ ਬੰਦੇ ਸਾਨੂੰ 9 ਮਹੀਨੇ ਵਾਲੇ ਚਾਹੀਦੇ ਆ, ਇੰਨੇ ਸਾਲ ਵਾਲੇ ਚਾਹੀਦੇ, ਇੰਨੇ ਡੋਮੈਸਟਿਕ ਚਾਹੀਦੇ। ਡੋਮੈਸਟਿਕ ਜਿਹੜਾ ਕੋਟਾ ਹੁੰਦਾ ਉਹ ਬਹੁਤ ਘੱਟ ਹੁੰਦਾ ਵਾ ਅਤੇ ਉਹਦੇ ਹਿਸਾਬ ਨਾਲ ਵੀ ਇਹਨਾਂ ਨੇ ਮੰਗ ਕੀਤੀ ਹੁੰਦੀ ਆ। ਅਤੇ ਪਿਛਲੇ ਸਾਲਾਂ ਵਿੱਚ ਤਾਂ ਆਪਾਂ ਵੇਖੀਏ ਵੀ ਮੰਗ ਇਹਨਾਂ ਦੀ ਲੱਖ ਤੋਂ ਥੋੜ੍ਹਾ ਜਿਹਾ ਉੱਪਰ ਹੀ ਹੁੰਦੀ ਆ, ਲੱਖ ਸਵਾ ਲੱਖ 'ਤੇ, ਅਤੇ ਆਪਾਂ ਜਿਹੜੇ ਪੇਪਰ ਭਰੇ ਜਾਂਦੇ ਆ ਇਹ ਆਪਣੇ 7-7, 8-8 ਲੱਖ ਤੱਕ ਵੀ ਪਹੁੰਚੇ ਸੀ। ਅਤੇ ਉਹਦੇ ਵਿੱਚ ਜਿਹੜੀ ਵੀ ਮਤਲਬ ਸੰਭਾਵਨਾ ਪੇਪਰ ਆਪਾਂ ਕਹਿ ਦਿੰਦੇ ਹਾਂ ਵੀ ਬਹੁਤ ਘੱਟ ਹੁੰਦੀ ਸੀਗੀ ਵੀ ਨਿਕਲਣ ਦੀ। ਉਹ ਨਿਕਲਣ ਦੀ ਇੱਦਾਂ ਹੁੰਦਾ ਸੀ, ਇਹ ਕਲਿੱਕ ਜਿਹੜੇ 9 ਵਜੇ ਤੋਂ ਸਟਾਰਟਿੰਗ ਹੁੰਦੀ ਪੇਪਰ, ਜਿਹੜੇ ਕਲਿੱਕ ਹੋਣੇ ਹੁੰਦੇ ਸੀ, ਜਿਹਦਾ ਟਾਈਮ ਤਾਂ ਸਕਿੰਟਾਂ ਦੇ ਵਿੱਚ ਆ ਗਿਆ 9 ਵੱਜ ਕੇ 1, 2, 3 ਸਕਿੰਟ 'ਤੇ ਹੈ ਨਾ, 1 ਮਿੰਟ ਤੱਕ ਵੀ, ਉਹਦੀ ਤਾਂ ਪੂਰੀ ਸੰਭਾਵਨਾ ਹੁੰਦੀ ਸੀ। ਅਤੇ ਬਾਕੀ ਉਹ ਜ਼ਿਲ੍ਹਿਆਂ ਦੇ ਅਕੋਰਡਿੰਗ ਮਤਲਬ ਕੋਟੇ ਦੇ ਹਿਸਾਬ ਨਾਲ ਹੁੰਦੀ ਸੀ ਵੀ ਇੱਥੇ ਕਿੰਨੇ ਕੋਟੇ ਦੀ ਮੰਗ ਕੀਤੀ ਆ। ਜੇ ਹੁਣ ਕਿਤੇ ਕੋਟਾ ਜ਼ਿਆਦਾ ਸੀ, ਭਰੇ ਪੇਪਰ ਥੋੜ੍ਹੇ ਜਾਂਦੇ ਸੀ, ਅਤੇ ਉਹ 9 ਵੱਜ ਕੇ 3-4 ਮਿੰਟਾਂ ਦੇ ਵਿੱਚ ਚਲੇ ਜਾਂਦੇ ਸੀ। ਇੱਦਾਂ ਦੀ ਵੀ ਕੋਈ ਗੱਲ ਨਹੀਂ ਗੀ। ਅਤੇ ਜ਼ਿਆਦਾ ਆਪਾਂ ਜਦੋਂ ਪਿਛਲੇ ਸਾਲਾਂ ਵਿੱਚ ਦੇਖਿਆ, ਜਿਹੜੇ ਸਕਿੰਟਾਂ ਦੇ ਹਿਸਾਬ ਨਾਲ ਸੀ ਉਹੀ ਪੇਪਰ ਜ਼ਿਆਦਾ ਨਿਕਲਦੇ ਸੀਗੇ। ਅਤੇ ਬਾਕੀ ਜਿਹੜੇ ਮੇਰੇ ਵੀਰ ਬਹੁਤ ਜਿਨ੍ਹਾਂ ਨੇ ਤਿੰਨ ਤਿੰਨ ਚਾਰ, ਹੁਣ ਜਿਵੇਂ ਵੀਰ ਕਹਿ ਦਿੰਦੇ, ਕਮੈਂਟ ਆਉਂਦੇ ਆ ਕਿ ਸਾਨੂੰ 3-3, 4-4 ਸਾਲ ਹੋ ਗਏ ਆ ਵੀ ਭਰਾਉਂਦਿਆਂ ਨੂੰ, ਵੀ ਮਤਲਬ ਨਹੀਂ ਨਿਕਲੇਗੀ, ਹੈ ਨਾ। ਅਤੇ ਇੱਦਾਂ ਹੀ ਮੇਰਾ ਬ੍ਰਦਰ ਆ, ਜਿਹਦੇ ਮਤਲਬ ਸਾਨੂੰ ਵੀ ਕਾਫੀ ਟਾਈਮ ਹੋ ਗਿਆ ਸੀਗਾ ਅਤੇ ਐਤਕੀ ਉਹਦੇ ਚੌਥੀ ਵਾਰ ਅਸੀਂ ਪੇਪਰ ਭਰਵਾਏ ਸੀਗੇ ਅਤੇ ਪਿਛਲੇ ਸਾਲ ਨਿਕਲ ਗਏ, ਹੁਣ ਉਹਨੂੰ 2-3 ਮਹੀਨੇ ਹੋ ਗਏ ਇੱਥੇ ਸਾਡੇ ਕੋਲ ਆਏ ਨੂੰ। ਵੀ ਇੱਦਾਂ ਹੁੰਦਾ ਵਾ ਇਹਦੇ ਵਿੱਚ ਜੇ ਆਪਾਂ ਕਹਿ ਦਈਏ।
ਵੀ ਕਿਸੇ ਦਾ ਨਹੀਂ ਹੁੰਦਾ ਗਾ, ਵੀ ਮਤਲਬ ਜੇ ਆਪਾਂ ਕਹਿ ਦਈਏ ਹਾਂਜੀ ਉਹਨਾਂ ਨੇ ਪੇਪਰ ਭਰਾਏ ਸੀ ਜਾਂ ਕਿਵੇਂ, ਵੀ ਕਸੂਰ ਕੋਈ ਨਹੀਂ ਹੁੰਦਾ ਗਾ। ਅਤੇ ਇਹ ਜਦੋਂ ਕਲਿੱਕ ਹੋਣੇ ਹੁੰਦੇ ਆ, ਉਸ ਹਿਸਾਬ ਦੇ ਨਾਲ ਹੀ ਮਤਲਬ ਪੇਪਰ ਆ ਜਿਹੜੇ ਨਿਕਲਦੇ ਸੀ। ਪਿਛਲੇ ਸਾਲਾਂ 'ਚ ਆਪਾਂ ਕਹਿ ਦਈਏ, ਪਿਛਲੇ ਸਾਲਾਂ 'ਚ ਭਰੇ ਵੀ ਇਸ ਜ਼ਿਆਦਾ ਤਾਂ ਜਾਂਦੇ ਸੀਗੇ ਕਿਉਂਕਿ ਪਿਛਲੇ ਸਾਲਾਂ 'ਚ ਜਿਹੜੇ ਪਹਿਲਾਂ ਕੋਈ ਡਾਕੂਮੈਂਟ ਨਹੀਂ ਲੱਗਦਾ ਸੀ, ਬਸ ਜਿਹੜੇ ਮਤਲਬ ਇੱਕ ਇੱਕ ID 'ਤੇ ਇੱਕ ਇੱਕ ਮਾਲਕ ਵੱਲੋਂ ਜਿਹੜੇ ਬਾਕੀ ਏਜੰਟ ਸੀ ਜਾਂ ਕੋਈ ਹੋਰ ਸੀ, 4 10 10 15 15 ਜ਼ਿਆਦਾ ਜ਼ਿਆਦਾ ਪੇਪਰ ਮਤਲਬ ਭਰਾ ਕੇ ਉਹਨਾਂ ਨੂੰ ਸੱਦੀ ਜਾਂਦੇ ਸੀ। ਫਿਰ ਜਿਹੜੇ ਬਾਕੀ ਆਪਾਂ ਕਹਿ ਦਿੰਦੇ ਵੀਰ ਕਮੈਂਟ ਵੀ ਕਰਦੇ ਇਟਲੀ ਆ ਕੇ ਖੱਜਲ ਖੁਆਰੀ ਹੁੰਦੀ, ਉਹਦੀ ਵੀ ਇਹੀ ਵਜ੍ਹਾ ਸੀਗੀ ਵੀ ਇੱਧਰ ਇਟਲੀ 'ਚ ਆਉਂਦੇ ਸੀਗੇ ਅਤੇ ਜਦੋਂ ਵੀ ਮਤਲਬ ਮਾਲਕ ਨੂੰ ਤਾਂ ਲੋੜ ਹੀ ਨਹੀਂ ਹੁੰਦੀ ਸੀ, ਉਹਦੀ ID ਤੋਂ ਭਰਾ ਦਿੰਦੇ ਸੀ, ਨਾ ਮਾਲਕ ਉਹਨਾਂ ਦੀ ਬਾਂਹ ਫੜਦਾ ਸੀ ਅਤੇ ਉਹ ਵੀਰ ਇੱਦਾਂ ਰੁਲ ਜਾਂਦੇ ਸੀਗੇ। ਅਤੇ ਇਹ ਸਭ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੇ ਬਹੁਤ ਕਰਕੇ ਹੁਣ ਸਖਤਾਈ ਕਰਤੀ ਆ, ਤਾਂ ਕਰਕੇ ਇਸ ਸਾਲ ਆ ਜਿਹੜੇ ਉਹ ਕੋਟੇ ਤੋਂ ਬਹੁਤ ਘੱਟ ਪੇਪਰ ਭਰੇ ਗਏ ਆ, ਕਿਉਂਕਿ ਜਿਹੜੇ ਪੇਪਰ ਪਹਿਲਾਂ ਇੱਥੇ ਆ ਕੇ ਲਾਉਣੇ ਪੈਂਦੇ ਸੀ, ਵੀਰ ਮਿੰਨਤਾਂ ਕਰਦੇ ਸੀ ਮਾਲਕਾਂ ਦੀਆਂ, ਹੈ ਨਾ, ਪੈਸੇ ਦੇ ਚੁੱਕੇ ਹੁੰਦੇ ਸੀ ਏਜੰਟਾਂ ਨੂੰ, ਏਜੰਟ ਭੱਜ ਜਾਂਦੇ ਸੀ, ਮਾਲਕ ਭੱਜ ਜਾਂਦੇ ਸੀਗੇ। ਅਤੇ ਉਹ ਪੇਪਰ ਹੁਣ ਮਤਲਬ ਇਹਨਾਂ ਨੇ ਪਹਿਲਾਂ ਮੰਗ ਕਰ ਲਈ ਇਹਨਾਂ ਦੀ, ਜਿਵੇਂ ਘਰ ਦੇ ਪੇਪਰ, ਕੰਮ ਦੇ ਪੇਪਰ। ਚਲੋ ਕੰਮ ਦਾ ਕੰਤਰਾਤੋ ਤਾਂ ਪਹਿਲਾਂ ਵੀ ਲੱਗਦਾ ਸੀਗਾ, ਹੈ ਨਾ, ਅਤੇ ਹੁਣ ਜਿਹੜੇ ਘਰ ਦੇ ਵੀ ਕਿੱਥੇ ਆ ਕੇ, ਜਦੋਂ ਤੁਸੀਂ ਬੰਦਾ ਮੰਗਾ ਰਹੇ ਹੋ, ਉਹਨੇ ਕਿੱਥੇ ਆ ਕੇ ਰਹਿਣਾ, ਉਹਦਾ ਘਰ ਦੇ ਪੇਪਰ ਦਿਓ। ਉਹਦੀ ਵਜ੍ਹਾ ਕਰਕੇ ਐਤਕੀ ਜਿਹਨਾਂ ਨੇ ਪੇਪਰ ਭਰਾਉਣੇ ਆ ਮਾਲਕਾਂ ਕੋਲ, ਮਤਲਬ ਘਰ ਦੇ ਨਾ ਹੋਣ ਦੀ ਵਜ੍ਹਾ ਦਾ, ਏਜੰਟਾਂ ਕੋਲ ਤਾਂ ਚਲੋ ਘਰ ਕਿੱਥੇ ਹੋਣੇ, ਉਹਨੂੰ ਤਾਂ ਪੈਸੇ ਲੈ ਕੇ ਪੇਪਰ ਭਰਵਾ ਦਿੰਦੇ ਸੀਗੇ ਨਾ, ਰੱਖਣ ਰੁੱਖਣ ਦੀ ਤਾਂ ਉਹਨਾਂ ਦੀ ਕਿੱਥੇ ਜ਼ਿੰਮੇਵਾਰੀ ਹੁੰਦੀ ਸੀ। ਅਤੇ ਹੁਣ ਉਹ ਪੇਪਰ ਜਿਹੜੇ ਇਹਨਾਂ ਨੇ ਪਹਿਲਾਂ ਮੰਗ ਕੀਤੀ ਆ, ਇਹ ਆਪਣੇ ਲਈ ਚਲੋ ਚੰਗੀ ਵੀ ਗੱਲ ਆ ਵੀ ਵੀਰ ਇੱਧਰ ਆ ਕੇ ਰੁਲਣੋਂ ਬਚ ਜਾਂਦੇ ਆ। ਅਤੇ ਉਹਦੀ ਵਜ੍ਹਾ ਦੇ ਕਾਰਨ ਐਤਕੀ ਪੇਪਰ ਆ ਜਿਹੜੇ ਇਸ ਸਾਲ ਬਹੁਤ ਘੱਟ ਭਰੇ ਗਏ ਆ, ਕੋਟੇ ਤੋਂ ਵੀ ਘੱਟ। ਅਤੇ ਇਸ ਸਾਲ ਵੀ ਉਮੀਦ ਵੀ ਪੂਰੀ ਆ ਵੀ ਜਿਹੜੇ ਵੀਰਾਂ ਨੇ ਪੇਪਰ ਭਰੇ ਆ ਉਹ ਨਿਕਲਣਗੇ। ਹਾਂਜੀ, ਬਾਕੀ ਆਪਣੀ ਮੇਨ ਗੱਲ ਤਾਂ ਇਹੀ ਸੀਗੀ ਵੀ ਇਟਲੀ ਆਉਣ ਦਾ ਜਿਹੜੇ ਹੁਣ ਨਵੇਂ ਵੀਰ ਭੈਣ ਜੁੜੇ ਪ੍ਰੋਸੈਸ ਪੁੱਛਦੇ ਸੀ, ਆਪਾਂ ਉਹ ਦੱਸਿਆ ਵਾ ਵੀ ਇੱਦਾਂ ਇੱਦਾਂ ਪੇਪਰ ਨਿਕਲਦੇ ਆ। ਹਾਂਜੀ, ਜੇ ਹੁਣ ਜਿਵੇਂ ਇਹਨਾਂ ਨੇ ਫੇਰ ਅੱਗੇ ਕਹਿ ਤਾ, ਐਲਾਨ ਕਰਤਾ ਵੀ 26, 27, 28 ਅਤੇ 3 ਸਾਲਾਂ ਲਈ ਫੇਰ ਪੇਪਰ ਖੁੱਲ੍ਹਣਗੇ, ਵੀ ਜਿਹਨੇ ਵੀ ਭਰਾਉਣਾ, ਤੁਸੀਂ ਪਹਿਲਾਂ ਵੀ ਕੋਈ ਜੇ ਤੁਹਾਡਾ ਇੱਧਰ ਕੋਈ ਰਿਸ਼ਤੇਦਾਰ ਆ ਜਾਂ ਤੁਹਾਡਾ ਕੋਈ ਮਤਲਬ ਕੋਈ ਸਹੀ ਏਜੰਟ ਆ ਨਾ, ਜਿਹਤੋਂ ਤੁਸੀਂ ਅੱਗੇ ਕੰਮ ਕੁੰਮ ਕਰਵਾਉਂਦੇ ਆ, ਉਹ ਤੋਂ ਕਹਿ ਕੇ ਤੁਸੀਂ ਭਰਵਾਉਣੇ ਆ ਜਾਂ ਪਹਿਲਾਂ ਗੱਲਬਾਤ ਕਰਕੇ ਰੱਖ ਲਿਓ, ਜਿਵੇਂ ਅਗਲੇ ਸਾਲ ਜਿਵੇਂ ਇਹਨਾਂ ਨੇ ਕੀਤਾ ਹੈ ਨਾ। ਇਸ ਸਾਲ ਤਾਂ ਚਲੋ 30 ਨਵੰਬਰ ਲਾਸਟ ਡੇਟ ਸੀ, ਫਰਵਰੀ 'ਚ ਕਲਿੱਕ ਹੋ ਜਾਣੇ ਆ। ਅਤੇ ਵਿੱਚ ਹੁਣ ਸੁਣਦੇ ਵੀ ਆ ਵੀ ਇਹ ਪੇਪਰ ਜਿਹੜੇ ਆ ਫੇਰ ਤੋਂ ਵੀ ਓਪਨ ਹੋਣਗੇ ਕਿਉਂਕਿ ਕੋਟਾ ਬਹੁਤ ਘੱਟ ਸੀ। ਅਤੇ ਚਲੋ ਵੇਖਦੇ ਹਾਂ, ਜੇ ਇਹੋ ਜਿਹੀ ਕੋਈ ਵੀ ਖਬਰ ਹੋਈ ਤਾਂ ਆਪਾਂ ਤੁਹਾਡੇ ਨਾਲ ਇਹ ਜ਼ਰੂਰ ਸ਼ੇਅਰ ਕਰਾਂਗੇ। ਅਤੇ ਇੱਦਾਂ ਵੀ ਜੇ ਕਿਸੇ ਨੇ ਹੁਣ ਅਗਾਂਹ ਭਰਾਉਣੇ ਆ ਆਪਦੇ, ਤੁਸੀਂ ਪਹਿਲਾਂ ਹੀ ਆਪਦਾ ਦੇਖ ਕੇ ਕੋਈ ਰਿਸ਼ਤੇਦਾਰ ਨਾਲ ਗੱਲਬਾਤ ਕਰਕੇ, ਕਿਸੇ ਆਪਦੇ ਨਾਲ ਕੋਈ ਲਿਹਾਜੀ ਆ ਤੁਹਾਡਾ ਇੱਥੇ, ਕੋਈ ਯਾਰ ਦੋਸਤ ਆ ਅਤੇ ਜਾਂ ਕੋਈ ਏਜੰਟ ਆ, ਅਤੇ ਉਹਦੇ ਨਾਲ ਗੱਲ ਕਰਕੇ ਜਿਵੇਂ ਅੱਗੇ ਹੁਣ ਪੇਪਰ ਖੁੱਲ੍ਹਣਗੇ, ਫਾਈਲਾਂ ਤਿਆਰ ਹੋਣਗੇ ਅਗਲੇ ਸਾਲ ਅਤੇ ਕਲੈਕ ਡੇਟ, ਉਦੋਂ ਤੁਸੀਂ ਆਪਦਾ ਜਿਹੜਾ ਪੇਪਰ ਭਰਵਾ ਸਕਦੇ ਆ ਅਤੇ ਫਿਰ ਤੁਸੀਂ ਮਤਲਬ ਇਟਲੀ ਆ ਸਕਦੇ ਆ। ਅਤੇ ਬਾਕੀ ਜਿਹੜੀ ਗੱਲ ਬਹੁਤ ਵੀਰ ਭੈਣ ਪੁੱਛਦੇ ਆ ਟੂਰਿਸਟ ਵੀਜ਼ੇ ਬਾਰੇ ਵੀ ਇਟਲੀ ਟੂਰਿਸਟ ਵੀਜ਼ੇ 'ਤੇ ਅਸੀਂ ਆ ਸਕਦੇ ਹਾਂ, ਸੈਨੇਗਨ ਵੀਜ਼ੇ 'ਤੇ ਆ ਸਕਦੇ ਹਾਂ, ਇਹਦਾ ਕੀ ਪ੍ਰੋਸੈਸ ਹੁੰਦਾ, ਇਹ ਦੱਸੋ। ਹਾਂਜੀ, ਜਿੱਥੋਂ ਤੱਕ ਆਪਾਂ ਸੁਣਿਆ ਵਾ ਵੀ ਇਟਲੀ ਜਿਹੜਾ ਟੂਰਿਸਟ ਵੀਜ਼ਾ, ਟੂਰਿਸਟ 'ਤੇ ਵੀ ਮਤਲਬ ਅੱਜ ਕੱਲ੍ਹ ਬਹੁਤ ਘੱਟ ਆ ਰਿਹਾ। ਪਹਿਲਾਂ ਟਾਈਮ ਸੀਗਾ ਵੀ ਟੂਰਿਸਟ ਵੀਜ਼ਾ ਇਹ ਦੇ ਦਿੰਦੇ ਸੀਗੇ। ਹੁਣ ਇਸ ਟਾਈਮ ਤਾਂ ਟੂਰਿਸਟ ਵੀਜ਼ਾ ਵੀ ਮਤਲਬ ਜਾਂ ਤਾਂ ਆਪਣੇ ਜਿਵੇਂ ਆਪਾਂ ਇੱਧਰ ਆਪਾਂ ਆਪਣੇ ਮਾਂ ਪਿਓ ਨੂੰ ਬੁਲਾਉਣਾ ਹੁੰਦਾ ਵਾ, ਹੈ ਨਾ, ਬਿਰਧ, ਉਹਨਾਂ ਨੂੰ ਮਿਲ ਜਾਂਦਾ ਵਾ। ਉਹਦੇ ਲਈ ਵੀ ਇਹਨਾਂ ਦੇ ਕਾਫੀ ਸ਼ਰਤਾਂ ਜਿਹੀਆਂ ਰੱਖੀਆਂ ਹੋਈਆਂ ਵੀ ਪਿੱਛੇ ਕੋਈ ਹੋਵੇ ਨਾ, ਜਿਵੇਂ ਕੋਈ ਆਪਣਾ ਹੋਰ ਭੈਣ ਭਰਾ ਵਾ ਜਾਂ ਉਹ ਨਾ ਹੋਵੇ, ਅਤੇ ਵੀ ਉਹਦੇ ਚਾਂਸ ਜੇ ਕੋਈ ਆਪਣਾ ਪਿੱਛੇ ਹੈਗਾ ਤਾਂ ਉਹਦੇ ਚਾਂਸ ਵੀਜ਼ੇ ਦੇ ਬਹੁਤ ਘੱਟ ਹੁੰਦੇ ਆ। ਅਤੇ ਜੇ ਆਪਣਾ ਕੋਈ ਹੈ ਨਹੀਂ ਗਾ ਪਿੱਛੇ, ਅਤੇ ਤਾਂ ਕਰਕੇ ਵੀ ਫਿਰ ਆਪਾਂ ਜਿਹੜੇ ਆਪਦੇ ਮਾਂ ਪਿਓ ਨੂੰ ਆ ਅਤੇ ਉਹ ਬੁਲਾ ਸਕਦੇ, ਉਹਦੇ ਚਾਂਸ ਜ਼ਿਆਦਾ ਹੁੰਦੇ ਆ। ਬਾਕੀ ਹਸਬੈਂਡ ਵਾਈਫ ਨੂੰ ਆਪਦੀ ਨੂੰ ਟੂਰਿਸਟ ਵੀਜ਼ੇ 'ਤੇ ਬੁਲਾ ਸਕਦਾ ਜਾਂ ਵਾਈਫ ਆਪਦੇ ਹਸਬੈਂਡ ਨੂੰ ਬੁਲਾ ਸਕਦੀ ਆ। ਹਾਂਜੀ, ਜੇ ਆਪਾਂ ਵੈਸੇ ਅਪਲਾਈ ਕਰਨਾ ਟੂਰਿਸਟ ਵੀਜ਼ਾ, ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ, ਸੈਨੇਗਨ ਵੀਜ਼ਾ ਅਪਲਾਈ ਕਰਨਾ, ਉਹਦੇ ਵਿੱਚ ਤੁਸੀਂ ਜਾਂ ਤਾਂ ਕੋਈ ਵਧੀਆ ਏਜੰਟ ਆ, ਕਿਉਂਕਿ ਜ਼ਿਆਦਾਤਰ ਫਾਈਲਾਂ ਇਹ ਟੂਰਿਸਟ ਵੀਜ਼ੇ ਦੀਆਂ ਏਜੰਟ ਹੀ ਤਿਆਰ ਕਰਦੇ ਆ। ਵਧੀਆ ਏਜੰਟ ਹੈਗਾ, ਤੁਸੀਂ ਉਹਦੇ ਨਾਲ ਗੱਲ ਕਰ ਲਓ। ਵੈਸੇ ਏਜੰਟ ਟੂਰਿਸਟ ਵੀਜ਼ੇ ਦੇ 15-15 ਲੱਖ ਵੀ ਮੰਗੀ ਜਾਂਦੇ ਆ, ਕਿਉਂਕਿ ਟੂਰਿਸਟ ਜਿਹੜਾ ਵੀ ਆਉਣ ਦਾ ਸੋਚ ਰਿਹਾ, ਉਹ ਆਪਾਂ ਨੂੰ ਪਤਾ ਵੀ ਇੱਥੇ ਘੁੰਮਣ ਤਾਂ ਕਿਹਨੇ ਆਉਣਾ ਹੀ ਹੁੰਦਾ ਨਾ। ਟੂਰਿਸਟ ਵੀਜ਼ਾ ਹੁੰਦਾ ਵੀ ਚਲੋ ਕਿ ਆਪਾਂ ਟੂਰਿਸਟ ਵੀਜ਼ਾ ਲਵਾ ਕੇ ਜਾ ਵੜਦੇ ਹਾਂ, ਉੱਧਰ ਜਾ ਕੇ ਸੈੱਟ ਹੋ ਜਾਂਗੇ। ਟੂਰਿਸਟ ਅਤੇ ਐਂਟਰੀ ਵੀਜ਼ਾ ਸੇਮ ਹੀ ਹੁੰਦਾ। ਐਂਟਰੀ ਵੀਜ਼ਾ ਉਹੀ ਹੁੰਦਾ ਜਿਵੇਂ ਜਿਹੜਾ 9 ਮਹੀਨੇ ਵਾਲਾ ਵੀਜ਼ਾ ਹੁੰਦਾ, ਹੈ ਨਾ, ਉਹੀ ਪ੍ਰੋਸੈਸ ਹੁੰਦਾ ਉਹਦਾ। ਅਤੇ ਉਹ ਮਤਲਬ ਇੱਥੇ ਆ ਕੇ ਆਏਂ ਹੁੰਦਾ ਵੀ ਮਾਲਕ ਨਾਲ ਉਹਦੀ ਗੱਲਬਾਤ ਨਹੀਂ ਹੁੰਦੀ, ਮਾਲਕ ਨੇ ਕਿੱਟ ਨਹੀਂ ਜਮ੍ਹਾਂ ਕਰਾਉਣੀ ਹੁੰਦੀ, ਪੇਪਰ ਨਹੀਂ ਬਣਾਉਣੇ ਹੁੰਦੇ, ਸਿਰਫ ਐਂਟਰੀ ਕਰਾਉਣੀ ਹੁੰਦੀ ਆ ਆਪਦੇ ਪੈਸੇ ਲੈ ਕੇ, ਅਤੇ ਉਹ ਵੀਰ ਇੱਥੇ ਆ ਕੇ ਕੱਚੇ ਹੋ ਜਾਂਦੇ ਆ। ਉਹੀ ਸੇਮ ਹੁੰਦਾ ਵੀ ਜਿਹੜਾ ਟੂਰਿਸਟ ਆਉਂਦੇ ਆ, ਆ ਜਾਂਦੇ ਆ, ਚਲੋ ਜੇ ਆਪਣਾ ਵੀਜ਼ਾ ਲੱਗ ਵੀ ਜਾਂਦਾ, ਆਪਾਂ ਸਹੀ ਡਾਕੂਮੈਂਟ ਲਾਏ ਆ, ਅਤੇ ਉਹ ਵੀ ਇੱਧਰ ਆ ਕੇ ਉਹੀ ਹਿਸਾਬ ਹੁੰਦਾ ਵਾ ਵੀ ਆਪਾਂ ਇੱਥੇ ਆ ਕੇ ਕੱਚੇ ਹੋ ਜਾਂਦੇ ਹਾਂ। ਅਤੇ ਬਾਕੀ ਜੇ ਆਪਾਂ ਟੂਰਿਸਟ ਵੀਜ਼ਾ ਲਾਉਣਾ, ਉਹਦੇ ਬਾਰੇ ਆਪਾਂ ਗੱਲ ਕਰਦੇ ਸੀ ਵੀ ਜੇ ਤੁਸੀਂ ਲਾਉਣਾ ਅਤੇ ਉਹ ਸਹੀ ਤੁਸੀਂ ਫਾਈਲ ਆਪਦੀ ਤਿਆਰ ਕਰਵਾਓ ਜਾਂ ਤੁਸੀਂ ਉੱਥੇ ਜਾ ਕੇ ਆਪਦੀ ਫਾਈਲ ਜਮ੍ਹਾਂ ਕਰਾਓ। ਉਹਦੇ ਲਈ ਤੁਹਾਨੂੰ ਵੀ ਘੱਟੋ ਘੱਟ ਤੁਹਾਡੀ ਮੰਥਲੀ ਆ ਜਿਹੜੀ ਤਨਖਾਹ ਜਾਂ ਪੇ ਆਪਾਂ ਜਿਵੇਂ ਕਹਿ ਸਕਦੇ ਹਾਂ, ਉਹ 50,000 ਆ ਜਿਹੜੀ ਉਹ ਹੋਣੀ ਚਾਹੀਦੀ ਆ। 50,000 ਦੇ ਲਗਭਗ ਨੇੜੇ ਤੇੜੇ ਹੋਣੀ ਚਾਹੀਦੀ ਆ। ਅਤੇ ਜਿਹੜਾ ਆਪਾਂ ਬੈਂਕ ਬੈਲੈਂਸ ਆ ਅਤੇ ਉਹ 7-8 ਲੱਖ ਦੇ ਵਿੱਚ ਵਿੱਚ ਹੋਣਾ ਚਾਹੀਦਾ ਵਾ। ਇਹ ਆਪਾਂ ਦੂਸਰੇ ਚੈਨਲ 'ਤੇ ਵੀ ਆਪਾਂ ਦੱਸੀ ਹੋਈ ਆ ਇਟਾਲੀਅਨ ਵੋਇਸ ਪੂਰੀ ਡਿਟੇਲ 'ਤੇ। ਜਿਹਨੇ ਆਪਦਾ ਟੂਰਿਸਟ ਵੀਜ਼ੇ ਬਾਰੇ ਸੋਚ ਰਹੇ ਆ, ਪੂਰੀ ਡਿਟੇਲ 'ਚ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਬਾਕੀ ਜੇ ਇਹਦੇ ਵਿੱਚ ਆਪਾਂ ਨੂੰ ਇੱਕ ਹੋਰ ਆ ਵੀ ਜੇ ਤੁਸੀਂ ਮਤਲਬ ਟੂਰਿਸਟ ਵੀਜ਼ਾ ਲਾਉਣ ਬਾਰੇ ਸੋਚ ਵੀ ਰਹੇ ਆ ਅਤੇ ਜ਼ਿਆਦਾ ਟਾਈਮ ਦਾ ਨਾ ਲਾਓ, ਜਿਵੇਂ 2-3 ਮਹੀਨਿਆਂ ਦਾ, ਉਹਦੇ 'ਚ ਚਾਂਸ ਘੱਟ ਜਾਂਦੇ। ਸਿਰਫ ਤੁਸੀਂ 15, 10-15 ਦਿਨਾਂ ਦਾ ਲਾਓ। ਅਤੇ ਉਹਦੇ ਨਾਲ ਤੁਸੀਂ ਇੱਦਾਂ ਨਹੀਂ ਵੀ ਜੇ ਤੁਸੀਂ ਇਕੱਲਾ ਇਟਲੀ ਦਾ ਨਾ ਲਾਓ, ਤੁਸੀਂ ਬੇਵਜ੍ਹਾ ਦੱਸੋ ਵੀ ਅਸੀਂ ਘੁੰਮਣ ਜਾ ਰਹੇ ਹਾਂ ਇਟਲੀ ਨਾਲ ਸਪੇਨ ਆ ਜਾਂ ਜਰਮਨ ਆ, ਫਰਾਂਸ ਆ, ਸਵਿਟਜ਼ਰਲੈਂਡ ਆ, ਅਤੇ ਵੀ ਇਹਨਾਂ ਦੇਸ਼ਾਂ 'ਚ ਅਸੀਂ ਘੁੰਮਣ ਜਾਣਾ, ਵੀ ਸਾਨੂੰ 15 ਕੁ ਦਿਨਾਂ ਦਾ ਵੀਜ਼ਾ ਚਾਹੀਦਾ। ਜੇ ਆਪਾਂ ਛੁੱਟੀਆਂ ਦੇ ਨੇੜ, ਜਿਵੇਂ ਹੁਣ ਆਪਾਂ ਨੂੰ ਗਰਮੀ 'ਚ ਹੁੰਦੀਆਂ ਜਾਂ ਹੁਣ ਇੱਥੇ ਕ੍ਰਿਸਮਸ ਦੀਆਂ ਹੁੰਦੀਆਂ, ਉਦੋਂ ਆਪਾਂ ਅਪਲਾਈ ਕਰੀਏ ਤਾਂ ਇਹਦੇ ਚਾਂਸ ਥੋੜ੍ਹੇ ਜਿਹੇ ਹੋਰ ਜ਼ਿਆਦਾ ਵੱਧ ਜਾਂਦੇ ਆ। ਅਤੇ ਇਹਦਾ ਪ੍ਰੋਸੈਸ ਉੱਦਾਂ ਹੀ ਹੁੰਦਾ ਵਾ ਜਦੋਂ ਆਪਾਂ ਲਾਉਂਦੇ ਹਾਂ, ਵਿੱਚ ਡੰਮੀ ਟਿਕਟ ਲੱਗਦੀ ਆ ਆਉਣ ਜਾਣ ਦੀ, ਮਤਲਬ ਵੀ ਇੰਨੇ ਕੁ ਦਿਨਾਂ 'ਚ ਅਸੀਂ ਵਾਪਸ ਆ ਜਾਣਾ। ਅਤੇ ਬਾਕੀ ਮਤਲਬ ਜਿਹੜਾ ਆਪਣਾ ਦੂਜੇ ਪੇਪਰਾਂ ਦਾ ਆਪਾਂ ਪ੍ਰੋਸੈਸ ਲਾਉਂਦੇ ਹਾਂ, ਮਤਲਬ ਡਾਕੂਮੈਂਟ ਉਹ ਲੱਗਣਗੇ, ਅਤੇ ਬਾਕੀ ਮੈਡੀਕਲ ਇੰਸ਼ੋਰੈਂਸ ਵਗੈਰਾ ਸਾਰਾ ਕੁਛ ਉੱਦਾਂ ਹੀ ਲੱਗੂਗਾ। ਅਤੇ ਇਹਦੇ ਵਿੱਚ ਵੀ ਵੈਸੇ ਤੁਹਾਨੂੰ ਪਹਿਲਾਂ ਵੀ ਦੱਸ ਦਿੰਦੀ ਹਾਂ ਵੀ ਚਾਂਸ ਵੈਸੇ ਇਹਦੇ ਟੂਰਿਸਟ ਵੀਜ਼ੇ ਦੇ ਘੱਟ ਹੁੰਦੇ ਆ। ਜੇ ਤੁਸੀਂ ਅਪਲਾਈ ਕਰਨਾ ਵੀ ਆ ਕਿਸੇ ਵਧੀਆ ਏਜੰਟ ਦੀ ਰਾਏ ਲੈ ਕੇ, ਅਤੇ ਜਾਂ ਫਿਰ ਤੁਸੀਂ ਸਿੱਧੀ ਫਾਈਲ ਜਮ੍ਹਾਂ ਕਰਵਾਉਣੀ, ਉਹਦੇ ਲਈ ਤੁਸੀਂ ਸਾਰਾ ਕੁਛ ਪੂਰਾ ਲਾਉਣਾ ਵਾ ਅਤੇ ਜ਼ਿਆਦਾ ਟਾਈਮ ਨਹੀਂ ਲਾਉਣਾ ਗਾ, ਵੀ ਸਿਰਫ 10-15 ਦਿਨਾਂ ਦਾ ਵਿੱਚ ਵਿੱਚ ਵੀ ਤੁਸੀਂ ਦੱਸਣਾ ਵੀ ਅਸੀਂ ਘੁੰਮਣ ਜਾ ਰਹੇ ਹਾਂ, ਜਾਂ ਵੀ ਇੱਥੇ ਹੋਲੀਡੇ ਕਰਕੇ, ਛੁੱਟੀਆਂ ਦਾ ਕਰਕੇ, ਜਾਂ ਇੱਥੇ ਜਿਵੇਂ ਹੁਣ ਕ੍ਰਿਸਮਸ ਆ ਕਰਕੇ ਆ ਵੀ ਉੱਧਰ ਅਸੀਂ ਘੁੰਮਣ ਜਾ ਰਹੇ ਹਾਂ, ਅਤੇ ਬਸ ਇਸ ਹਿਸਾਬ ਨਾਲ ਲਾਉਣਾ ਅਤੇ ਤੁਹਾਡਾ ਹੋ ਸਕਦਾ ਵੀਜ਼ਾ ਲੱਗ ਜਾਵੇ। ਹਾਂਜੀ, ਇਹ ਸੀ ਜੀ ਆਪਣੀ ਮਤਲਬ ਆਪਾਂ ਜਿਹੜੇ ਵੀਰ ਭੈਣ ਇੱਥੋਂ ਆਉਣ ਦਾ ਪ੍ਰੋਸੈਸ ਬਾਰੇ ਪੁੱਛ ਰਹੇ ਸੀ। ਅਤੇ ਹੁਣ ਵੀਡੀਓ ਵੀ ਆਪਣੀ ਜ਼ਿਆਦਾ ਲੰਬੀ ਹੋ ਜਾਣੀ ਆ, ਕਿਉਂਕਿ ਗੱਲ ਜ਼ਿਆਦਾ ਹੁੰਦੀ ਹੈ, ਤੁਹਾਨੂੰ ਡਿਟੇਲ 'ਚ ਸਮਝਾਉਣਾ ਪੈਂਦਾ ਵਾ। ਵੀ ਜਿਹੜੇ ਹੁਣ ਨਵੇਂ ਵੀਰ ਭੈਣ ਆਪਣੇ ਨਾਲ ਜੁੜੇ ਹੁੰਦੇ ਆ, ਜਿਨ੍ਹਾਂ ਨੂੰ ਇਟਲੀ ਬਾਰੇ ਵੀ ਕੁਛ ਵੀ ਨਹੀਂ ਪਤਾ ਪਰ ਆਉਣਾ ਚਾਹੁੰਦੇ, ਤਾਂ ਕਰਕੇ ਵੀ ਥੋੜ੍ਹੀ ਜਿਹੀ ਆਪਣੀ ਗੱਲਬਾਤ ਲੰਬੀ ਹੋ ਜਾਂਦੀ ਆ, ਵੀਡੀਓ ਲੰਬੀ ਹੋ ਜਾਂਦੀ। ਹੁਣ ਸਿਰਫ ਆਪਾਂ ਇੱਕ ਦੋ ਕਮੈਂਟਾਂ ਦੇ ਜਵਾਬ ਹੀ ਦੇਵਾਂਗੇ ਅਤੇ ਜਿਹੜੇ ਜ਼ਰੂਰੀ ਆ, ਅਤੇ ਬਾਕੀ ਆਪਾਂ ਫਿਰ ਅਗਲੀ ਵੀਡੀਓ 'ਚ ਦੇਵਾਂਗੇ। ਜੇ ਕੋਈ ਵੀਰ ਭੈਣਾਂ ਦੇ ਰਹਿ ਗਏ ਅਤੇ ਉਹ ਆਪਾਂ ਕੋਈ ਨਾ ਅਗਲੀ ਵੀਡੀਓ 'ਚ ਤੁਹਾਨੂੰ ਉਹਨਾਂ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ, ਕਿਉਂਕਿ ਹੁਣ ਵੀਡੀਓ ਲੰਬੀ ਹੋ ਜਾਣੀ ਅਤੇ ਆਪਣੇ ਕੋਲ ਵੀ ਟਾਈਮ ਘੱਟ ਹੁੰਦਾ। ਹਾਂਜੀ, ਸਭ ਤੋਂ ਪਹਿਲਾਂ ਸੀ ਕਮੈਂਟ, ਬਾਈ ਮੇਰਾ ਪਾਸਪੋਰਟ 'ਤੇ ਸਰਨੇਮ ਨਹੀਂ ਆ, ਮੇਰੇ ਫੋਰਮ 'ਤੇ ਨੇਮ ਕੁਲਦੀਪ ਆ ਅਤੇ ਸਰਨੇਮ ਸਿੰਘ ਆ, ਕੋਈ ਚੱਕਰ ਤਾਂ ਨਹੀਂ? ਨੂਲਾ ਔਸਤਾ ਵੀ ਮਿਲ ਗਿਆ? ਨਹੀਂ ਨਹੀਂ ਜੀ, ਕੋਈ ਚੱਕਰ ਨਹੀਂ, ਉਹਨਾਂ ਨੇ ਸਹੀ ਲਾਇਆ ਵਾ। ਸਰਨੇਮ ਦੀ ਜਗ੍ਹਾ 'ਤੇ ਤੁਹਾਨੂੰ ਸਿੰਘ ਲਾਇਆ ਅਤੇ ਨਾਮ ਦੀ ਜਗ੍ਹਾ 'ਤੇ ਮਤਲਬ ਤੁਹਾਡਾ ਨਾਮ ਕੁਲਦੀਪ ਲਾਇਆ, ਕੋਈ ਚੱਕਰ ਨਹੀਂ ਗਾ। ਤੁਸੀਂ ਆਪਦੀ ਫਾਈਲ ਆ ਜਿਹੜਾ ਨੂਲਾ ਔਸਤਾ ਜਮ੍ਹਾਂ ਕਰਵਾ ਦਿਓ, ਤੁਹਾਡਾ ਵੀਜ਼ਾ ਜਿਹੜਾ ਲੱਗ ਜੂ। ਹਾਂਜੀ ਮੈਡਮ ਜੀ, ਮੈਂ ਕਨਵਰਸੀਓਨੇ ਵਾਸਤੇ 40 ਦਿਨ 3 ਮਹੀਨੇ ਹੋਣੇ ਚਾਹੀਦੇ ਆ ਜਾਂ ਫਿਰ 4 ਮਹੀਨੇ ਹੋ ਜਾਣ ਤਾਂ ਕੋਈ ਪ੍ਰੋਬਲਮ ਤਾਂ ਨਹੀਂ, ਦੱਸਿਓ ਜੀ। ਹਾਂਜੀ, ਜਦੋਂ ਆਪਾਂ ਕਨਵਰਸੀਓਨੇ ਦਾ ਦਮਾਂਦਾ ਕਰਨਾ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣਾ ਘੱਟੋ ਘੱਟ 40 ਦਿਨ ਕੰਮ ਕੀਤਾ ਹੋਣਾ ਚਾਹੀਦਾ। 40 ਦਿਨ ਤੋਂ ਵੱਧ ਹੋ ਸਕਦੇ ਆ, ਘੱਟ ਨਹੀਂ ਹੋਣੇ ਚਾਹੀਦੇ। 3 ਮਹੀਨਿਆਂ ਜਾਂ 4 ਮਹੀਨਿਆਂ ਦੇ ਵਿੱਚ ਵਿੱਚ ਆਪਣਾ ਇੰਨਾ ਕੰਮ ਹੋਣਾ ਚਾਹੀਦਾ ਵਾ। ਅਤੇ ਤੁਹਾਨੂੰ ਦੱਸਿਆ ਵੀ ਘੱਟ ਨਹੀਂ ਹੋਣੇ ਚਾਹੀਦੇ 40 ਦਿਨਾਂ ਤੋਂ, ਅਤੇ ਵੱਧ ਟਾਈਮ ਹੋ ਸਕਦਾ, ਵੱਧ ਆਪਣਾ ਕੰਮ ਕੀਤਾ ਹੋਣਾ ਚਾਹੀਦਾ। ਕੋਈ ਚੱਕਰ ਨਹੀਂ, ਤੁਸੀਂ ਦਮਾਂਦਾ ਕਰ ਸਕਦੇ ਆ। ਹਾਂਜੀ, ਅੱਗੇ ਕਮੈਂਟ ਸੀ ਜੀ, ਮੇਰੀ 9 ਮਹੀਨੇ ਵਾਲੀ ਸੰਜੋਰਨੋ ਮਿਲ ਗਈ ਆ, ਕਿੱਟ ਜਮ੍ਹਾਂ ਕਰਵਾਤੀ ਆ ਅਤੇ ਦੁਬਾਰਾ ਕੰਤਰਾਤੋ ਕਰਵਾ ਸਕਦਾ ਕਿ ਨਹੀਂ, ਦੱਸਿਓ ਜੀ ਹੋਰ ਮਾਲਕ ਤੋਂ। ਹਾਂਜੀ, ਤੁਸੀਂ ਜੀ ਪਹਿਲੀ ਕਿੱਟ ਜਮ੍ਹਾਂ ਕਰਵਾਤੀ ਆ ਅਤੇ ਕੰਮ ਕਰਦੇ ਆ ਤਾਂ ਤੁਸੀਂ ਦੁਬਾਰਾ ਹੋਰ ਮਾਲਕ ਤੋਂ ਤੁਸੀਂ ਕੰਤਰਾਤੋ ਕਰਵਾ ਸਕਦੇ ਆ। ਹਾਂਜੀ, ਅੱਗੇ ਇੱਕ ਕਮੈਂਟ ਆਉਂਦਾ, ਕਿਉਂਕਿ ਆਪਾਂ ਪਿਛਲੇ ਦਿਨੀ ਉਸ ਚੈਨਲ 'ਤੇ ਵੀ ਵੀਡੀਓ ਪਾਈ ਸੀਗੀ ਅਤੇ ਕਾਫੀ ਚੈਨਲਾਂ 'ਤੇ ਵੀ ਇਹ ਵੀਡੀਓ ਆ ਰਹੀ ਆ ਬਈ ਹੁਣ ਜਿਹੜੇ 9 ਮਹੀਨੇ ਵਾਲੇ ਆ ਆ ਰਹੇ ਆ, ਪਹਿਲਾਂ ਤਾਂ ਕੋਈ ਚਾਂਸ ਨਹੀਂ ਹੁੰਦੇ ਸੀ ਉਹਨਾਂ ਦੇ ਜਲਦੀ, ਕਈ ਕਈ ਸਾਲ ਲੱਗ ਜਾਂਦੇ ਸੀ ਪੱਕੀ ਹੋਣ ਨੂੰ, ਅਤੇ ਹੁਣ ਵੀ ਉਹ ਪੱਕੇ ਮਤਲਬ ਜਲਦੀ ਹੋ ਵੀ ਪੱਕੇ ਹੋ ਜਾਣਗੇ 9 ਮਹੀਨਿਆਂ ਵਾਲੇ? ਤੇ ਇਹਨਾਂ 'ਤੇ ਵੀਰਾਂ ਦੇ ਬਹੁਤ ਕਮੈਂਟ ਆ ਰਹੇ ਆ ਕਿ 9 ਮਹੀਨਿਆਂ ਵਾਲੇ ਹੁਣ ਪੱਕੇ ਹੋ ਜਾਣਗੇ। ਹਾਂਜੀ, ਉਹਦੇ ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ 'ਚ। ਆਪਾਂ ਦੂਸਰੇ ਚੈਨਲ 'ਤੇ ਵੀਡੀਓ ਪਾਈ ਹੋਈ ਆ ਤੇ ਇਸ ਚੈਨਲ 'ਤੇ ਆਪਣਾ ਟਾਈਮ ਨਹੀਂ ਲੱਗਾ ਸੀ ਪਾਉਣ ਦਾ। ਤੇ ਜਾਂ ਹਾਂਜੀ, ਜੇ 1 ਤਰੀਕ ਤੋਂ, ਮਤਲਬ 1 ਜਨਵਰੀ ਤੋਂ ਸਰਕਾਰ ਨੇ ਇਹ ਵੀ ਮਤਲਬ ਖੋਲ੍ਹਤਾ ਵਾ, ਖੋਲ੍ਹਤੇ ਆ ਜਿਹੜੇ ਪੇਪਰ ਆ, ਵੀ ਜਿਹੜੇ ਕਨਵਰਸ ਆਉਣੇ ਵਾਲੇ ਆ, ਜਿਵੇਂ ਕਿ ਜਿਹੜੇ ਵੀਰ ਹੁਣ ਇੱਥੇ ਆ ਚੁੱਕੇ ਆ 9 ਮਹੀਨਿਆਂ ਵਾਲਿਆਂ 'ਤੇ, ਤਾਂ ਜਾਂ ਜਿਹੜੇ ਆ ਰਹੇ ਆ, ਜੇ ਉਹਨਾਂ ਕੋਲੇ ਮਾਲਕ ਹੈਗਾ, ਕੰਮ ਹੈਗਾ ਜਾਂ ਪਹਿਲਾਂ ਕੰਮ ਕਰਦੇ ਆ, ਤੇ ਜੇ ਪਹਿਲੀ ਕੈਟ ਦਾ ਰਿਸ਼ੀ ਬੁੱਤਾ ਵਾ ਉਹਨਾਂ ਕੋਲ, ਤਾਂ ਉਹ ਜਿਹੜਾ ਕਨਵਰਸੀ ਆਉਣੇ ਦਾ ਜਿਹੜਾ ਦਮਾਂਦਾ ਵਾ ਉਹ ਕਰ ਸਕਦੇ ਆ ਪੱਕੇ ਹੋਣ ਲਈ। ਜਿਹੜੇ ਵੀਰ 9 ਮਹੀਨਿਆਂ 'ਤੇ ਆਉਂਦੇ ਆ, ਪੱਕੇ ਹੋਣ ਲਈ ਕਨਵਰਸੀ ਆਉਣੇ ਦਾ ਦਮਾਂਦਾ ਕਰ ਸਕਦੇ ਆ। ਤੇ ਉਹ ਇਹ 1 ਤਰੀਕ ਤੋਂ ਸ਼ੁਰੂ ਆ। ਇਹਦੇ ਵਿੱਚ ਖੁਸ਼ਖਬਰੀ ਵਾਲੀ ਇਹ ਗੱਲ ਆ ਵੀ ਇਹਦੇ ਵਿੱਚ ਕੋਈ ਟਾਈਮ ਟੇਬਲ ਨਹੀਂ, ਕੋਈ ਕੋਟਾ ਨਹੀਂ। ਜਿਵੇਂ ਪਹਿਲਾਂ ਤਾਂ ਕਨਵਰਸੀ ਆਉਣੇ ਵਾਲੇ ਪੇਪਰ ਕਈ ਕਈ ਸਾਲਾਂ ਬਾਅਦ ਖੁੱਲ੍ਹਦੇ ਸੀ, ਉਹਦੇ ਵਿੱਚ ਇਹਨਾਂ ਦਾ ਮਤਲਬ ਹੁੰਦਾ ਸੀ, ਕੋਟਾ ਹੁੰਦਾ ਸੀ ਵੀ ਇੰਨੇ ਕੋਟਾ, ਵੀ ਇੰਨੇ ਪੇਪਰ ਜਿਹੜੇ ਵੀ ਆਪਾਂ ਕੱਢਣੇ ਹੁੰਦੇ ਸੀ ਉਹਨਾਂ ਨੇ ਵੀ ਪੱਕੇ ਕਰਨ ਲਈ। ਤੇ ਉਹਦੇ ਵਿੱਚ ਹੁਣ ਆਪਾਂ ਨੂੰ ਜਿਹੜੇ ਵੀਰ ਆ ਰਹੇ ਆ 9 ਮਹੀਨਿਆਂ ਵਾਲੇ ਲਈ, ਉਹਨਾਂ ਲਈ ਇਹ ਖੁਸ਼ਖਬਰੀ ਆ। ਤੇ ਇਹਦੇ ਵਿੱਚ ਵੀ ਮਤਲਬ ਉਹਨਾਂ ਨੇ ਕੋਈ ਕੋਟਾ ਨਹੀਂ ਗਾ, ਕੋਈ ਟਾਈਮ ਟੇਬਲ ਨਹੀਂ, ਬਸ ਇਹਦੇ ਵਿੱਚ ਇਹੀ ਸ਼ਰਤ ਆ ਇਹਨਾਂ ਦੀ ਵੀ ਆਪਣਾ ਜਿਹੜੇ ਕੋਲ ਆਪਾਂ ਕੰਮ ਕਰਦੇ ਹੋਈਏ, ਆਪਣੇ ਕੋਲ ਮਾਲਕ ਹੋਵੇ। ਹਾਂਜੀ, ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੇ ਹੋਰ ਜੇ ਕਿਸੇ ਵੀ ਵੀਰ ਭੈਣ ਦਾ ਕੋਈ ਪੁੱਛਣਾ ਹੁੰਦਾ ਇਟਲੀ ਬਾਰੇ ਜਾਂ ਇਟਲੀ ਆਉਣ ਬਾਰੇ ਜਾਂ ਇਟਲੀ ਦੇ ਪੇਪਰਾਂ ਬਾਰੇ ਜਾਂ ਜਿਹੜੇ ਆ ਚੁੱਕੇ ਆ ਉਹਨਾਂ ਨੇ ਪੁੱਛਣਾ ਹੁੰਦਾ ਵਾ, ਤੇ ਉਹ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦਾ। ਜੇ ਆਪਾਂ ਕੋਈ ਜਲਦੀ ਹੁੰਦਾ ਆਪਾਂ ਨੂੰ ਵੀ ਉਹਨਾਂ ਨੂੰ ਰਿਪਲਾਈ ਕਰਨਾ, ਉਹ ਆਪਾਂ ਕਰਦੇ ਹਾਂ। ਤੇ ਬਾਕੀ ਜਿਹੜਾ ਕੋਈ ਜਾਣਕਾਰੀ ਵਾਲਾ ਵੀਡੀਓ ਹੁੰਦਾ, ਉਹ ਆਪਾਂ ਵੀਡੀਓ ਬਣਾ ਕੇ ਸਾਰਿਆਂ ਨੂੰ ਸ਼ੇਅਰ ਕਰਦੇ ਹਾਂ, ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਉਹਨਾਂ ਨੂੰ ਵੀ ਇਹਦੇ ਬਾਰੇ ਪਤਾ ਲੱਗ ਜੇ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਕੋਈ ਅੱਖਰ ਵਾਧਾ ਘਾਟਾ ਜਾਂ ਕੋਈ ਭੁੱਲ ਹੋਈ ਹੋਈ ਜਾਂ ਕੋਈ ਅੱਗੇ ਪਿੱਛੇ ਬੋਲਣ 'ਚ ਹੋ ਗਿਆ ਹੋਇਆ, ਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਮਿਲਾਂਗੇ ਆਪਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ।